ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਦੇ ਆਪਣੇ ਚੈਨਲ ਤੇ। ਤੇ ਆਪਾਂ ਵੀਡੀਓ ਕਈ ਦਿਨਾਂ ਤੋਂ ਨਹੀਂ ਪਾ ਰਹੇ ਸੀਗੇ, ਤੁਹਾਨੂੰ ਵੀ ਪਤਾ ਹੀ ਹੈ ਜੀ, ਕਈ ਦਿਨਾਂ ਤੋਂ ਨੈੱਟ ਬੰਦ ਪਿਆ ਸੀਗਾ, ਕਈ ਥਾਵਾਂ ਤੇ ਚੱਲ ਰਿਹਾ ਸੀਗਾ ਪਰ ਸਾਡੇ ਜਮਾ ਹੀ ਬੰਦ ਸੀਗਾ ਜੀ। ਕੱਲ ਵੀਡੀਓ ਆਈ ਸੀਗੀ, ਬਾਕੀ ਇੱਕ ਵਾਰੀ ਚੱਲ ਤਾਂ ਪਿਆ ਤੇ ਬਾਕੀ ਦੇਖੋ ਕਹਿੰਦੇ ਤਾਂ ਹੈ ਦੁਬਾਰਾ ਬੰਦ ਹੋ ਸਕਦਾ, ਪਰ ਚਲੋ ਦੇਖਦੇ ਹਾਂ, ਜਿੰਨਾ ਟਾਈਮ ਚੱਲੂਗਾ ਉਨਾ ਟਾਈਮ ਤਾਂ ਆਪਾਂ ਵੀਡੀਓ ਪਾਉਂਦੇ ਹਾਂ। ਤੇ ਚੈਨਲ ਦਾ ਜਿਹੜਾ ਵਟਸਐਪ ਨੰਬਰ ਹੈ ਸਾਰੇ ਜਣੇ ਨੋਟ ਕਰ ਲਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਜੇ ਤੁਸੀਂ ਆਪਦੀ ਕੋਈ ਵੀ ਮਸ਼ੀਨਰੀ, ਕੋਠੀ, ਮਕਾਨ, ਘਰ, ਕੋਈ ਮੋਟਰਸਾਈਕਲ ਵੇਚਣਾ ਚਾਹੁੰਦੇ ਹੋ ਤਾਂ ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਐਡ ਆਪਾਂ ਲਗਾ ਦਾਂਗੇ। ਤੇ ਤੁਸੀਂ ਦੱਸਿਓ ਜ਼ਰੂਰ ਵੀ ਤੁਹਾਡੇ ਏਰੀਆ 'ਚ ਕੀ ਮਾਹੌਲ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਆਪਣੇ ਕੋਲੇ ਪਹਿਲੀ ਜਿਹੜੀ ਗੱਡੀ ਪਹੁੰਚੀ ਹੈ ਬਲੇਰੋ ਪਹੁੰਚੀ ਹੈ ਜੀ। ਬਲੇਰੋ ਦੋ ਹਜ਼ਾਰ ਤੇਰਾਂ ਮਾਡਲ ਹੈ। ਗੱਡੀ ਦੇ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਤੇਰਾਂ ਮਾਡਲ ਹੈ, ਬਿਲਕੁਲ ਅਨਟੱਚ ਗੱਡੀ ਹੈ, ਓਨਰ ਸੈਕਿੰਡ ਹੈ, ਪਰ ਗੱਡੀ ਰੱਖੀ ਬਹੁਤ ਜ਼ਿਆਦਾ ਸੰਭਾਈ 'ਚ ਹੋਈ ਹੈ। ਸਾਢੇ ਕੁ ਚਾਰ ਲੱਖ ਰੁਪਈਆ ਮਾਲਕ ਨੇ ਕਿਹਾ, ਘਾਟਾ ਵਾਧਾ ਮੌਕੇ ਤੇ ਹੋ ਜਾਊਗਾ। ਕਾਦੀਆਂ ਇਹਨਾਂ ਦਾ ਸ਼ਹਿਰ ਹੈ, ਕਾਦੀਆਂ ਏਰੀਏ 'ਚ ਗੱਡੀ ਖੜੀ ਹੈ ਤੇ ਜਿਹੜੀ ਸਟਿੱਪਣੀ ਹੈ ਉਹ ਤਾਂ ਅਨਟੱਚ ਹੈ, ਹਲੇ ਤੱਕ ਲੱਗੀ ਨਹੀਂ ਹੋਈ, ਜਮਾਂ ਨਵੀਂ ਹੈ ਜੀ। ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਬਹੁਤ ਚੰਗੀ ਗੱਡੀ ਹੈ, ਚੰਗੇ ਘਰੇ ਰਹੀ ਹੈ ਗੱਡੀ, ਚੰਗੇ ਹੱਥ ਚੱਲੀ ਹੋਈ ਹੈ। ਤੇ ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਓਨਰ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਨੰਬਰ ਹੈ ਪਚਾਨਵੇਂ ਨੌ ਸੌ ਤੇਈ ਉਨਤਾਲੀ ਅੱਠ ਸੌ ਇਕਿਆਸੀ। ਜਿਹੜੀ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਸਵਿਫਟ ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ ਹੈ ਤੇ ਤੀਜੇ ਓਨਰ ਗੱਡੀ ਹੈ ਜੀ। ਚਾਰ ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਮੋਗਾ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਤੁਸੀਂ ਆਪੇ ਚੈੱਕ ਕਰ ਲਓ, ਫੋਟੋਆਂ 'ਚ ਦਿਖ ਹੀ ਰਹੀ ਹੈ। ਤੇ ਵਧੀਆ ਗੱਡੀ ਹੈ ਜੀ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਚੱਲੀ ਹੋਈ ਹੈ। ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਚਾਰ ਲੱਖ ਰੁਪਈਆ ਇੱਕ ਵਾਰ ਕਿਹਾ ਮਾਲਕ ਨੇ, ਮੌਕੇ ਤੇ ਹੋ ਜਾਊਗਾ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਿਲਕੁਲ ਨਵੀਂ ਮਿਲ ਜੂਗੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰੇ ਫੰਕਸ਼ਨ, ਮੈਟਿੰਗ ਮੂਟਿੰਗ ਜਿੰਨਾ ਕੁਝ ਵੀ ਹੁੰਦਾ ਸਾਰਾ ਕੁਝ ਵਧੀਆ ਆਪਾਂ ਨੂੰ ਮਿਲ ਜੂਗਾ। ਤੇ ਜਿਹੜੇ ਓਨਰ ਨੇ, ਮਾਲਕ ਆਪ ਨੇ, ਉਹਨਾਂ ਦਾ ਨੰਬਰ ਸਤਾਨਵੇਂ ਅੱਠ ਸੌ ਪੂਰਾ ਤੀਹ ਇੱਕ ਸੌ ਸੰਤਾਲੀ। ਤੀਸਰੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੀ, ਤੀਸਰੀ ਗੱਡੀ ਆਪਣੇ ਕੋਲੇ ਪਹੁੰਚੀ ਹੈ ਆਲਟੋ ਜੀ। ਆਲਟੋ ਆਪਣੇ ਕੋਲੇ ਦੋ ਹਜ਼ਾਰ ਛੇ ਮਾਡਲ ਪਹੁੰਚੀ ਹੈ। ਜਿਹੜੇ ਆਪ ਓਨਰ ਨੇ ਉਹ ਆਰਮੀ ਪਰਸਨ ਨੇ, ਆਰਮੀ ਦੇ ਵਿੱਚ ਨੇ। ਛੇ ਮਾਡਲ ਗੱਡੀ ਹੈ, ਬਹੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਅਜਨਾਲੇ ਗੱਡੀ ਖੜੀ ਹੈ।
ਤੇ ਟਾਇਰ ਆਪਾਂ ਨੂੰ ਅੱਧੇ ਮਿਲ ਜਾਣਗੇ। ਗੱਡੀ ਦੀ ਹਾਲਤ ਆਪਾਂ ਨੂੰ ਚੰਗੀ ਮਿਲ ਜੂਗੀ, ਕੰਡੀਸ਼ਨ ਵੀ ਚੰਗੀ ਹੈ, ਨੁਕਸ ਵੀ ਕੋਈ ਨਹੀਂ, ਬਹੁਤ ਵਧੀਆ ਗੱਡੀ ਹੈ ਜੀ। ਕੋਈ ਕਿਸੇ ਪਾਸੋਂ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਸਾਰਾ ਕੁਝ। ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਵੀ ਤੁਸੀਂ ਦੇਖ ਸਕਦੇ ਹੋ। ਮਾਲਕ ਨੇ ਕਿਹਾ ਘਰੇ ਗੱਡੀ ਖੜੀ ਰਹਿੰਦੀ ਆ, ਜਾ ਕੇ ਕਿਸੇ ਨੇ ਦੇਖਣੀ ਹੈ, ਟਰਾਈ ਲੈਣੀ ਹੈ, ਤਸੱਲੀ ਕਰਨੀ ਹੈ ਕੋਈ ਵੀ, ਜਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਬਹੱਤਰ ਹਜ਼ਾਰ ਰੁਪਇਆ ਕਿਹਾ, ਮੌਕੇ ਤੇ ਲੈਸ ਬੈਸ ਹੋ ਜਾਊਗਾ। ਛੇ ਮਾਡਲ ਹੈ ਤੇ ਜਿਹੜੇ ਓਨਰ ਨੇ ਮਾਲਕ ਆਪ ਨੇ, ਛੇ ਸੌ ਪੂਰਾ ਚੌਂਹਠ ਬਾਹਠ ਇੱਕ ਸੌ ਅਠੱਤੀ ਉਹਨਾਂ ਦਾ ਨੰਬਰ ਹੈ, ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਤੁਸੀਂ ਨੋਟ ਪੂਰੇ ਜਣੇ ਕਰ ਲਓ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਆਈ ਟਵੰਟੀ ਸਪੋਰਟਸ ਮਾਡਲ ਲੈ ਕੇ ਪਹੁੰਚੇ ਹਾਂ ਜੀ। ਮਾਡਲ ਦੋ ਹਜ਼ਾਰ ਦਸ ਹੈ, ਗੱਡੀ ਪੈਟਰੋਲ ਤੇ ਹੈ, ਪਲੱਸ ਸੀ ਐਨ ਜੀ ਤੇ ਵੀ ਹੈ ਤੇ ਇੱਕ ਪਚਵੰਜਾ ਮਾਲਕ ਨੇ ਰੇਟ ਕਿਹਾ ਹੈਗਾ। ਗੱਡੀ ਦੀ ਹਾਲਤ ਵਧੀਆ ਪਈ ਹੈ। ਗੱਡੀ ਖੜੀ ਹੈ ਮਾਨਸਾ ਏਰੀਆ 'ਚ, ਮਾਨਸਾ ਦੇ ਲਾਗੇ ਗੱਡੀ ਖੜੀ ਹੈ। ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਦੀ ਹਾਲਤ ਚੰਗੀ ਪਈ ਹੈ, ਤੁਹਾਡੇ ਸਾਹਮਣੇ ਗੱਡੀ ਹੈ। ਜਾ ਕੇ ਤੁਸੀਂ ਦੇਖਣੀ ਹੋਵੇ, ਚਲਾ ਕੇ ਦੇਖਣੀ ਹੋਵੇ, ਦੇਖ ਸਕਦੇ ਹੋ, ਘਰੇ ਜਾ ਕੇ ਦੇਖ ਸਕਦੇ ਹੋ ਇਹਨਾਂ ਦੀ। ਤੇ ਵਧੀਆ ਗੱਡੀ ਹੈ। ਇੱਕ ਪਚਵੰਜਾ ਇੱਕ ਵਾਰੀ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਥੱਲੇ ਰੇਟ ਕਰ ਲਾਂਗੇ। ਮਾਨਸਾ ਖੜੀ ਹੈ ਗੱਡੀ, ਇੱਕ ਪਚਵੰਜਾ ਮੰਗ ਹੈ ਇੱਕ ਵਾਰੀ। ਕਾਗਜ਼ ਪੱਤਰ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਅਠਾਨਵੇਂ ਪੰਜ ਸੌ ਸਤਵੰਜਾ ਬਾਹਠ ਛੇ ਸੌ ਇੱਕ, ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ। ਆਈ ਟਵੰਟੀ ਗੱਡੀ ਤੁਸੀਂ ਦੇਖ ਲਈ, ਹੋਰ ਵੀ ਗੱਡੀਆਂ ਨੇ ਅੱਗੇ, ਉਹਨਾਂ ਦੀ ਵੀ ਆਪਾਂ ਕੱਲੀ ਕੱਲੀ ਕਰਕੇ ਗੱਲ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ ਕੋਈ ਮਸ਼ੀਨਰੀ ਹੈ, ਕੋਠੀ, ਘਰ, ਮਕਾਨ ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਫਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਰਚਾ ਕੁਛ ਨਹੀਂ ਹੁੰਦਾ ਜੀ, ਫਰੀ ਦੇ ਵਿੱਚ ਆਪਣਾ ਕੰਮ ਹੈਗਾ। ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ। ਜੇ ਵਧੀਆ ਲੱਗ ਰਹੀ ਆ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜਰੂਰ ਕਲਿੱਕ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਹਰ ਰੋਜ਼ ਦੇਖਣਾ ਚਾਹੁੰਦੇ ਹੋ ਤੁਸੀਂ ਮਸ਼ੀਨਰੀਆਂ, ਆਪਣੀ ਵੀਡੀਓ, ਕੋਠੀ, ਮਕਾਨ, ਘਰ, ਤਾਂ ਨੀਚੇ ਇੱਕ ਚੈਨਲ ਦਾ ਸਬਸਕ੍ਰਾਈਬ ਵਾਲਾ ਬਟਨ ਹੋਊਗਾ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਹੈ, ਠੀਕ ਹੈ ਜੀ। ਬਾਕੀ ਕਿਸੇ ਨੇ ਵੇਚਣਾ ਹੈ, ਆਪਣਾ ਉੱਪਰ ਨੰਬਰ ਚੱਲਦੇ ਰਹਿੰਦਾ ਹੈ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਬਸ ਇੱਕ ਬੇਨਤੀ ਕਰੂੰਗਾ, ਜਦੋਂ ਆਪਣੇ ਕੋਲੇ ਕੋਈ ਵੀ ਗੱਡੀ ਤੁਸੀਂ ਭੇਜੋ, ਕੋਈ ਮਸ਼ੀਨਰੀ ਭੇਜੋਗੇ, ਰੇਟ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਹੁਣ ਆਪਾਂ ਹੋਂਡਾ ਦੀ ਅਮੇਜ਼ ਗੱਡੀ ਲੈ ਕੇ ਪਹੁੰਚੇ ਹਾਂ।
ਮਾਡਲ ਆਪਾਂ ਨੂੰ ਦੋ ਹਜ਼ਾਰ ਚੌਦਾਂ ਮਿਲੂਗਾ ਜੀ। ਪੰਜਾਬ ਨੰਬਰ ਹੈ, ਸੈਕਿੰਡ ਓਨਰ ਗੱਡੀ ਹੈ। ਗੱਡੀ ਦਾ ਰੰਗ ਬਹੁਤ ਚੰਗਾ ਪਿਆ। ਤਿੰਨ ਸੱਤਰ ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਖਡੂਰ ਸਾਹਿਬ ਮਾਲਕ ਦਾ ਏਰੀਆ ਸੀ। ਨਵੇਂ ਟਾਇਰਾਂ 'ਚ ਗੱਡੀ ਹੈ। ਗੱਡੀ ਇੱਕ ਨੰਬਰ ਹੈ, ਘਰ ਦੀ ਗੱਡੀ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ, ਘਰ ਲਈ ਵਰਤੀ ਹੋਈ ਹੈ, ਘਰ ਲਈ ਚੱਲੀ ਹੋਈ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ ਬਹੁਤ ਚੰਗਾ ਆਪਾਂ ਨੂੰ ਮਿਲ ਜੂਗਾ। Seat cover, matting, music system, A C, heater ਸਾਰਾ ਕੁਝ ਵਰਕਿੰਗ 'ਚ, ਸਾਰਾ ਕੁਝ ਵਧੀਆ, ਜਿੰਨੇ ਫੰਕਸ਼ਨ ਨੇ ਸਾਰੇ ਚਾਲੂ ਹਾਲਤ ਦੇ ਵਿੱਚ ਨੇ ਜੀ। ਬਾਕੀ ਉੱਚੇ ਮਾਡਲ ਦੀ ਗੱਡੀ ਹੈ, ਚੌਦਾਂ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ ਤੇ ਰੇਟ ਵੀ ਘੱਟ ਵੱਧ ਹੋ ਜਾਊਗਾ ਮੌਕੇ ਤੇ। ਕਿਸੇ ਨੂੰ ਪਸੰਦ ਆਈ ਹੈ ਜਾ ਕੇ ਦੇਖ ਲਿਓ, ਗੱਲ ਕਰ ਲਿਓ। ਤੇ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦਈ ਰੱਖਿਆ ਜੀ। ਨੰਬਰ ਮਾਲਕ ਦਾ ਹੈਗਾ ਜੀ ਚੁਰਾਸੀ ਦੋ ਸੌ ਪਝੱਤਰ ਤੇ ਛਿਆਹਠ ਸੱਤ ਸੌ ਸਤਾਨਵੇਂ, ਇਸੇ ਨੰਬਰ ਤੇ ਗੱਲ ਆਪੇ ਕਰ ਲਿਓ ਜੀ। ਇੱਕ ਸੈਂਟਰੋ ਗੱਡੀ ਦੇਖੋ ਤੁਸੀਂ, ਦੋ ਹਜ਼ਾਰ ਦੋ ਮਾਡਲ ਹੈ, ਚੌਵੀ ਮਤਲਬ ਇਹਨਾਂ ਨੇ ਚੌਵੀ ਤੱਕ ਰੱਖੀ ਹੈ, ਮਹੀਨਾ ਤਾਂ ਨਹੀਂ ਦੱਸਿਆ, ਬਾਕੀ ਤੁਸੀਂ ਫੋਨ ਕਰਕੇ ਕਨਫਰਮ ਕਰ ਲਿਓ ਕਿੰਨਵੇਂ ਮਹੀਨੇ ਤੱਕ ਪਾਸਿੰਗ ਪਈ ਹੈ। ਰੇਟ ਪਚਵੰਜਾ ਹਜ਼ਾਰ ਰੁਪਇਆ ਇਹਨਾਂ ਨੇ ਕਿਹਾ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ, ਬਾਕੀ ਲੈਸ ਬੈਸ ਹੋ ਜਾਊਗਾ। ਕਿਸੇ ਨੂੰ ਪਸੰਦ ਆਵੇ ਜਾ ਕੇ ਦੇਖ ਲਓ। ਨਾਭੇ ਖੜੀ ਹੈ ਗੱਡੀ ਆਹ, ਸੱਤਰ ਤੋਂ ਪਝੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਗੱਡੀ ਵੀ ਠੀਕ ਹੈ ਤੇ ਚਲਾਉਣ 'ਚ ਵੀ ਮਾਲਕ ਕਹਿੰਦੇ ਆ ਕੋਈ ਕਮੀ ਪੇਸ਼ੀ ਹੈ ਨਹੀਂ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਆਪ ਨੇ ਓਨਰ, ਉਹਨਾਂ ਦਾ ਨੰਬਰ ਅਠੱਤਰ ਇੱਕ ਸੌ ਚੁਤਾਲੀ ਛੱਬੀ ਚਾਰ ਸੌ ਛੇ, ਇਸੇ ਨੰਬਰ ਤੇ ਗੱਲ ਕਰ ਲਿਓ। ਇੱਕ ਟੋਯੋਟਾ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਮਾਡਲ ਦੋ ਹਜ਼ਾਰ ਚਾਰ ਹੈ। ਗੱਡੀ ਦੀ ਹਾਲਤ ਤੁਸੀਂ ਦੇਖ ਲਓ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਚਾਰ ਮਾਡਲ ਹੈ, ਪੈਂਹਠ ਹਜ਼ਾਰ ਰੁਪਇਆ ਮੰਗ ਹੈ। ਬਾਘਾ ਪੁਰਾਣਾ ਮਾਲਕ ਦਾ ਏਰੀਆ, ਸੱਤਰ ਤੋਂ ਪਝੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਗੱਡੀ 'ਚ ਕੋਈ ਨੁਕਸ ਨਹੀਂ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਅਠਾਨਵੇਂ ਪੰਜ ਸੌ ਅਠਵੰਜਾ ਨੱਬੇ ਚਾਰ ਸੌ ਪਚਵੰਜਾ, ਇਸ ਨੰਬਰ ਤੇ ਗੱਲ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗੇ, ਚੰਗੀ ਲੱਗੀ ਵੀਡੀਓ ਤਾਂ ਸਾਰੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਕਿਸੇ ਕੋਲੇ ਕੋਈ ਵੀ ਚੀਜ਼ ਆ ਵੇਚਣ ਵਾਸਤੇ ਭੇਜੋ ਆਪਣੇ ਕੋਲੇ। ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਲਿਖੇ ਰਹਿੰਦਾ ਜੀ।